ਹੁਣ ਮੇਰੇ ਨਾਲ ਜੁੜੇ ਨੇ ਸਾਡੇ ਟੀਮ ਦੇ ਮੈਂਬਰ ਗੁਰਪ੍ਰੀਤ ਕੋਰੇਵਾਲਾ ਸਾਹਿਬ। ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਫਿਰ ਅੱਗੇ ਗੱਲਬਾਤ ਜਾਰੀ ਕਰਦੇ ਹਾਂ। ਭਾਜੀ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਪੰਜਾਬ ਟੀਵੀ ਆਸਟ੍ਰੇਲੀਆ ਤੇ।
ਸਤਿ ਸ਼੍ਰੀ ਅਕਾਲ ਭਾਜੀ ਔਰ ਪੰਜਾਬ ਟੀਵੀ ਦੇ ਸਰੋਤਿਆਂ ਨੂੰ, ਸਮੁੱਚੀ ਟੀਮ ਨੂੰ, ਸਭ ਨੂੰ ਸਭ ਤੋਂ ਪਹਿਲਾਂ ਤਾਂ ਨਵੇਂ ਸਾਲ ਦੀਆਂ ਮੁਬਾਰਕਾਂ।
ਜੀ ਜੀ,
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ ਜੀ।
ਹਾਂਜੀ
2024 ਦੀ ਆਪਾਂ ਗੱਲ ਕਰ ਲਈਏ, 2024 ਦੀਆਂ ਯਾਦਾਂ ਤੇ 2025 ਦੇ ਦੋ ਸੁਪਨੇ, ਤੇ ਯਾਦਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਜੀ, ਹਾਂਜੀ
ਕਿ ਮੈਂ ਸਭ ਤੋਂ ਪਹਿਲਾਂ ਸ਼ੁਰੂਆਤ ਹੀ ਕਰਾਂਗੀ ਕਿ 2024 ਤੁਹਾਡੇ ਵਾਸਤੇ ਕਿੱਦਾਂ ਦਾ ਰਿਹਾ, ਤੁਹਾਡੇ ਪਰਿਵਾਰ ਵਾਸਤੇ ਕਿੱਦਾਂ ਦਾ ਰਿਹਾ?
ਹਾਂਜੀ। 2024 ਬਾਰੇ ਜੇ ਆਪਾਂ ਪਰਿਵਾਰ ਦੀ ਜਾਂ ਆਪਣੇ ਦੋਸਤਾਂ ਮਿੱਤਰਾਂ ਦੀ ਜਾਂ ਆਲੇ ਦੁਆਲੇ ਦੀ ਗੱਲ ਕਰੀਏ ਤਾਂ ਐਵਰੇਜ ਸਾਲ ਜਿਵੇਂ ਆਪਾਂ ਕਹਿੰਦੇ ਹਾਂ ਵੀ ਠੀਕ ਰਿਹਾ ਹਨਾ। ਪਰ ਓਵਰਆਲ ਜੇ ਆਪਾਂ ਗੱਲ ਕਰੀਏ ਸਮੁੱਚੀ ਮਨੁੱਖਤਾ ਦੀ ਹਨਾ, ਜਾਂ ਆਲੇ ਦੁਆਲੇ ਦੀ ਗੱਲ ਕਰੀਏ, ਆਮ ਲੋਕਾਂ ਦੀ ਗੱਲ ਕਰੀਏ, ਤਾਂ ਇਹ ਕੋਈ ਬਹੁਤਾ ਵਧੀਆ ਸਾਲ ਨਹੀਂ ਰਿਹਾ 2024। ਜੇ ਸਰਸਰੀ ਆਪਾਂ ਨਜ਼ਰ ਮਾਰੀਏ, ਸਭ ਤੋਂ ਪਹਿਲਾਂ ਤਾਂ ਆਰਥਿਕ ਪੱਖ ਤੋਂ ਲੋਕਾਂ ਲਈ ਇਹ ਕੋਈ ਬਹੁਤਾ ਵਧੀਆ ਸਾਲ ਨਹੀਂ ਸੀ ਹਨਾ।
ਜੀ ਜੀ।
ਲੋਕ ਫਾਈਨੈਂਸ਼ੀਅਲ ਕ੍ਰਾਈਸਿਸ ਜ਼ਿਆਦਾਤਰ ਦੇਖੇ ਗਏ ਹਨਾ, ਔਰ ਲੋਕਾਂ ਦੇ ਉੱਤੇ ਆਰਥਿਕ ਜਿਹੜਾ ਬੋਝ ਆ ਬੜਾ ਸੀ, ਬੈਂਕਾਂ ਦੇ ਵਿਆਜ ਬੜੇ ਵਧੇ ਔਰ ਬਿਨਾਂ ਬ੍ਰੇਕਾਂ ਹੀ ਵਧੇ 2024 ਚ ਹਨਾ।
ਹੂੰ ਹੂੰ ਜੀ ਜੀ।
ਅਤੇ ਇਹਦੇ 'ਤੇ ਲਿਖੀਏ ਇੱਕ ਇਸ ਤਰ੍ਹਾਂ ਲੱਗਿਆ ਵੇਖਣ ਨੂੰ ਜਿਵੇਂ ਇਹ ਕਾਰਪੋਰੇਟ ਲੁੱਟ ਵਾਲਾ ਸਾਲ ਹੁੰਦਾ ਵੀ ਅਮੀਰ ਲੋਕ ਹੋਰ ਅਮੀਰ ਹੋਏ।
ਹੂੰ
ਜੇ ਆਪਾਂ ਨਜ਼ਰ ਮਾਰੀਏ ਤਾਂ ਇੱਥੋਂ ਦੇ ਵੱਡੇ ਵੱਡੇ, ਆਸਟ੍ਰੇਲੀਆ ਦੇ ਵੱਡੇ ਵੱਡੇ ਕਾਰਪੋਰੇਟ ਅਦਾਰਿਆਂ ਦੀ, ਭਾਵੇਂ ਉਹ ਫੂਡ ਗਰੋਸਰੀ ਨਾਲ ਸੰਬੰਧਿਤ ਸਟੋਰ ਜਾਂ ਕੋਈ ਬੈਂਕਾਂ ਦੇਖ ਲਈਏ, ਉਹਨਾਂ ਦਾ ਜਿਹੜਾ ਗਰੋਸ ਆ ਜਿਹੜੀ ਉਹ ਬੜੀ ਉੱਪਰ ਗਈ। ਉਹਨਾਂ ਦੇ ਜਿਹੜੇ ਪ੍ਰੋਫਿਟ ਸੀ ਇਸ ਵਾਰ ਇਹ ਸੁਣਿਆ ਗਿਆ ਵੀ ਇਤਿਹਾਸਕ ਪ੍ਰੋਫਿਟ ਉਹਨਾਂ ਨੇ ਕਮਾਏ ਆ, ਵੱਡੀਆਂ ਵੱਡੀਆਂ ਫੂਡ ਚੇਨਾਂ ਨੇ ਜਾਂ ਬੈਂਕਾਂ ਨੇ।
ਹਾਂ ਹਾਂ
ਪਰ ਉਹਦੇ ਮੁਕਾਬਲੇ 'ਤੇ ਜੇ ਆਮ ਲੋਕ ਦੇਖੀਏ ਤਾਂ ਉਹ ਕ੍ਰਾਈਸਿਸ ਰਹੇ, ਬਹੁਤ ਲੋਕਾਂ ਨੂੰ ਆਪਦੇ ਐਸਟਸ ਗਵਾਉਣੇ ਵੀ ਪਏ ਔਰ ਗਵਾਉਣੇ ਪੈ ਵੀ ਰਹੇ ਆ ਹਨਾ। ਕਾਮਨ ਜਿਹੜਾ ਮੈਨ ਆ, ਆਮ ਸਧਾਰਨ ਬੰਦਾ ਗਾ, ਉਹ ਸੰਕਟ 'ਚ ਜਾ ਰਿਹਾ ਅਤੇ ਜਿਹੜਾ ਕਾਰਪੋਰੇਟ ਆ ਜਾਂ ਵੱਡੇ ਅਦਾਰੇ ਆ ਉਹ ਪ੍ਰੋਫਿਟ 'ਚ ਜਾ ਰਹੇ ਆ, ਵੀ ਉਹ ਉਹਨਾਂ ਦੇ ਉੱਤੇ ਬੋਝ ਬਣ ਕੇ ਵਿਚਰ ਰਹੇ ਆ ਹਨਾ।
ਹੂੰ
ਹੁਣ ਜੇ ਆਪਾਂ ਦੇਖੀਏ ਪਿਛਲੇ ਸਾਲ 2022-23 ਦੀ ਨਜ਼ਰ ਮਾਰੀਏ ਤਾਂ ਇੱਕ ਆਮ ਜਿਹੜਾ ਬੰਦਾ ਗਰੋਸਰੀ ਵੀ ਖਰੀਦਣ ਜਾਂਦਾ ਤੇ ਜਿਹੜਾ ਅੱਜ ਖਰੀਦਣ ਜਾਂਦਾ ਜਦੋਂ ਉਹਦੇ ਬਜਟ ਦਾ ਬਹੁਤ ਵੱਡਾ ਫਰਕ ਪੈ ਗਿਆ ਹਨਾ।
ਦਿਨ ਰਾਤ ਦਾ ਫਰਕ ਹੈ।
ਪਰ ਉਹ ਇੱਕ ਲੋਕਾਂ ਦੀਆਂ ਜੇਬਾਂ ਚੋਂ ਨਿਕਲ ਕੇ ਵੱਡੀ ਅਮਾਊਂਟ ਆ ਜਿਹੜੀ ਵੱਡੇ ਅਦਾਰਿਆਂ ਦੀ ਜੇਬ 'ਚ ਜਾ ਰਹੀ ਆ। ਇਹ ਜਾਂ ਆਫਟਰ ਕੋਵਿਡ ਜਿਹੜਾ ਆਪਾਂ ਇਫੈਕਟ ਕਹਿ ਦਿੰਦੇ ਹਾਂ ਆਰਥਿਕਤਾ 'ਤੇ ਪਿਆ, ਬਹੁਤ ਵੱਡਾ ਇਫੈਕਟ ਆ ਇਹ, ਜਿਹੜਾ ਇੱਕ ਉਹ ਮਤਲਬ ਵੀ ਕੋਵਿਡ ਦੇ ਨਾਂ ਹੇਠ, ਮਹਾਂਮਾਰੀ ਦੇ ਨਾਂ ਹੇਠ ਜਿਹੜਾ।
ਜੀ ਜੀ। ਯਾਨੀ ਇਹਦੀ ਜੋ ਇੱਕ ਨੀਂਵ ਹੈ, ਤੁਸੀਂ ਕਹਿ ਸਕਦੇ ਹੋ ਕੋਵਿਡ 'ਚ ਜਿਹੜੀ ਨੀਂਵ ਰੱਖੀ ਗਈ ਔਰ ਉਹ ਨੀਂਵ ਦੇ ਉੱਤੇ ਜਿਹੜੀ ਇਮਾਰਤ ਬਣੀ ਹੈ 2022, 23, 24 ਦੇ ਵਿੱਚ ਬਣੀ ਹੈ, ਤੇ ਜਿੱਦਾਂ ਮਹਿੰਗਾਈ ਵਧੀ, ਇੰਟਰਸਟ ਰੇਟ ਵਧਿਆ।
ਜੀ ਜੀ, ਹਾਂ ਹਾਂਜੀ, ਜੀ ਜੀ ਜੀ। ਹੁਣ ਜ਼ਿਆਦਾਤਰ ਸਰਕਾਰਾਂ ਵੀ ਇਸ ਤਰ੍ਹਾਂ ਲੱਗੀਆਂ ਬਾਈ ਵੀ ਜਿਵੇਂ ਉਹ ਹੁਣ ਕਾਰਪੋਰੇਟ ਦੀਆਂ ਮਤਲਬ ਹੈਲਪ ਕਰਨ ਵਾਲੀਆਂ ਜਾਂ ਉਹਨਾਂ ਦੇ ਉਹਨਾਂ ਦੀਆਂ ਸਹਾਇਕ ਹੀ ਲੱਗੀਆਂ, ਹਨਾ।
ਜੀ ਜੀ।
ਉਹ ਵੀ ਵੈਲਫੇਅਰ ਸਰਕਾਰ ਹੁੰਦੀ ਆ, ਜਿਹੜੀ ਸਰਕਾਰ ਹੁੰਦੀ ਆ ਉਹ ਕਨਸੈਪਟ ਵੈਲਫੇਅਰ ਦੇ ਮਤਲਬ ਵੀ ਉਹਨਾਂ ਦਾ ਦੇ ਆਧਾਰ ਤੇ ਕੰਮ ਕਰਦੀਆਂ ਹੁੰਦੀਆਂ, ਪਬਲਿਕ ਦੀ ਵੈਲਫੇਅਰ ਦੇ।
ਜੀ ਜੀ।
ਤੇ ਉਹਨਾਂ ਨੇ ਦੇਖਣਾ ਹੁੰਦਾ ਪਰਜਾ ਦਾ, ਜਿਵੇਂ ਕਹਿੰਦੇ ਰਾਜੇ ਨੇ ਜਾਂ ਸਰਕਾਰਾਂ ਨੇ ਖਿਆਲ ਰੱਖਣਾ ਹੁੰਦਾ। ਪਰ ਇੱਥੇ ਲੱਗ ਰਿਹਾ ਵੀ ਜਿਹੜੀ ਉਹ ਸਰਕਾਰਾਂ ਵੀ ਕਿਤੇ ਨਾ ਕਿਤੇ ਉਹ ਵੱਡੇ ਅਦਾਰਿਆਂ ਜਾਂ ਕੁਛ ਮੁੱਠੀ ਭਰ ਦੁਨੀਆ ਦੇ ਲੋਕ ਆ ਜਿਹੜੇ ਉਹਨਾਂ ਦੇ ਹੱਥਾਂ ਦੇ ਵਿੱਚ, ਇਹ ਤਾਂ ਇੱਕ ਕਾਮਨ ਪਰਸੈਪਸ਼ਨ ਹੀ ਆ ਵੀ ਉਹਨਾਂ ਦੇ ਹੱਥਾਂ 'ਚ ਹੀ ਹੁੰਦੀਆਂ।
ਹੂੰ ਹੂੰ।
ਪਰ ਉਹ ਇਸ ਵਾਰ ਜਿਵੇਂ 24 'ਚ ਐਂ ਲੱਗਿਆ ਜਿਵੇਂ ਖੁੱਲ੍ਹ ਕੇ ਆ ਗਈਆਂ ਹੁੰਦੀਆਂ, ਵੀ ਸਾਰਾ ਵੈਲਫੇਅਰ ਸਟੇਟ ਦਾ ਕਨਸੈਪਟ ਹੀ ਗਵਾਚ ਗਿਆ ਹੁੰਦਾ, ਸਿਰਫ ਕਾਰਪੋਰੇਟ ਵੈਲਫੇਅਰ ਦਾ ਕਨਸੈਪਟ ਜਿਹੜਾ ਮੂਹਰੇ ਆ ਗਿਆ, ਹਨਾ।
ਜੀ ਜੀ। ਜੀ ਜੀ।
ਇਸ ਤਰ੍ਹਾਂ ਲੱਗਦਾ ਦੇਖਣ ਦੇ।
ਤੇ as a business person, as a business personality ਤੁਹਾਡਾ ਕੀ ਵਿਊ ਹੈ, ਕੀ ਵਿਜ਼ਨ ਹੈ ਕਿ 2025 ਚ ਕਿੱਦਾਂ ਦਾ ਰਹੇਗਾ?
ਕੋਈ ਲੱਗ ਤਾਂ ਰਿਹਾ ਨਹੀਂ ਕੋਈ ਬਹੁਤਾ ਵਧੀਆ ਰਹੂਗਾ ਹਜੇ, ਕਿਉਂਕਿ ਇਸ ਪੋਜੀਸ਼ਨ ਤੋਂ ਵੀ ਜਿਹੜਾ ਹੌਲੀ ਹੌਲੀ ਅਜੇ ਰਿਕਵਰੀ ਹੋਣੀ ਆ ਤੇ ਉਹਨੂੰ ਵੀ ਟਾਈਮ ਲੱਗੂਗਾ, ਹਨਾ, ਵੀ ਬੈਕ ਟੂ ਨਾਰਮਲ ਹੁੰਦਿਆਂ, ਜੇਕਰ ਹੋਣਾ ਅੱਜ ਹੀ ਸ਼ੁਰੂ ਹੁੰਦਾ ਤਾਂ
ਜੀ ਜੀ ਜੀ। ਜੀ ਜੀ ਜੀ। ਹਾਂ ਜੀ ਜੀ ਜੀ। ਯਾਨੀ ਵਕਤ ਲੱਗੇਗਾ ਹੌਲੀ ਹੌਲੀ, 2026 27 ਤੱਕ ਆਪਾਂ ਉਮੀਦ ਕਰ ਸਕਦੇ ਹਾਂ।
ਵਕਤ ਲੱਗੇਗਾ। ਹਾਂਜੀ, ਪਰ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਦੁਨੀਆ ਯਾਨੀ ਕਿ ਸਾਰੀ ਆ ਜਿਹੜੀ ਉਹ ਕਾਰਪੋਰੇਟ ਜਕੜ 'ਚ ਆ ਰਹੀ ਆ, ਹਨਾ।
ਆ ਰਹੀ ਹੈ ਜੀ।
ਜੇ ਹੁਣ ਆਪਾਂ ਦੇਖੀਏ ਸਭ ਤੋਂ ਵੱਡਾ 2024 ਦੇ ਵਿੱਚ ਜਿਹੜਾ ਇੱਕ ਮਾੜਾ ਸਾਲ ਰਿਹਾ, ਕਨਫਲੈਕਟ ਆ ਜਿਹੜਾ 4-5 ਵੱਡੇ ਕਨਫਲੈਕਟ ਆ ਜਿਹੜੇ ਦੁਨੀਆ ਦੇ ਹੋਏ, ਜਿਵੇਂ Ukraine, Russia, ਫਲਸਤੀਨ, Israel ਦਾ ਵੀ ਇਸ ਸਾਲ ਜ਼ਿਆਦਾ ਹੀ ਹੋਇਆ ਕੁਛ, ਹਨਾ, ਗਾਜ਼ਾ ਦੇ ਵਿੱਚ ਉਹ ਵੀ ਜਿਹੜਾ ਆਮ ਲੋਕਾਂ ਦੇ ਉੱਤੇ ਹੀ ਉਹਦਾ ਅਸਰ ਪੈ ਰਿਹਾ ਹੈਗਾ ਉਹਨਾਂ ਲੜਾਈਆਂ ਦਾ, ਵਾਰਸ ਦਾ।
ਹੂੰ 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 ਹੂੰ। ਜੀ ਜੀ ਜੀ।
ਹੁਣ Ukraine Russia ਵਾਰ ਦਾ ਤੋਂ ਫਿਊਲ ਕਿੱਥੇ ਗਿਆ, ਹਨਾ, ਜਾ ਕੇ ਰੇਟ ਵਧੇ ਉਦੋਂ ਜਦੋਂ ਸ਼ੁਰੂ ਹੋਈ, ਉਹਦਾ ਇਫੈਕਟ ਵੀ ਜਿਹੜਾ ਆਮ ਲੋਕਾਂ ਦੇ ਉੱਤੇ ਹੀ ਪੈ ਰਿਹਾ, ਹਨਾ।
ਹੂੰ ਹੂੰ ਹੂੰ। ਜੀ ਜੀ ਜੀ।
ਉਹ ਵੀ ਸਾਰੀ ਜਿਵੇਂ ਹੁਣ ਜਿਹੜੇ ਸਿਆਣੇ ਲੋਕਾਂ ਨਾਲ ਆਪਾਂ ਜਦੋਂ ਗੱਲ ਕਰਦੇ ਹਾਂ, ਉਹ ਵੀ ਕਹਿੰਦੇ ਵੀ ਕਾਰਪੋਰੇਟਾਂ ਦੀਆਂ ਖੇਡਾਂ ਹੀ ਆ ਇਹ, ਹਨਾ, ਮੁੱਠੀ ਭਰ ਲੋਕਾਂ ਦੀਆਂ ਖੇਡਾਂ ਹੀ ਆ ਜਿਹੜੀਆਂ ਦੁਨੀਆ 'ਚ ਆਮ ਬੰਦੇ ਨੂੰ ਦੇ ਉੱਤੇ ਅਸਰ ਕਰ ਰਹੀਆਂ, ਹਨਾ।
ਹੂੰ ਹੂੰ ਹੂੰ। ਜੀ ਜੀ।
ਇਕੱਲਾ ਆਰਥਿਕ ਨਹੀਂ, ਜੇ ਆਪਾਂ ਪਿਛਲੇ ਸਾਲ ਲੰਘ ਚੁੱਕਿਆ ਸਾਲ ਜਿਹੜਾ ਕੱਲ੍ਹ ਬੀਤ ਚੁੱਕਿਆ, ਇਹਦੇ ਵਿੱਚ ਕਈ ਇਹੋ ਜਿਹੀਆਂ ਆਪਾਂ ਨੂੰ ਫਿਗਰਾਂ ਜਾਂ ਅੰਕੜੇ ਬੜੇ ਚਿੰਤਾਜਨਕ ਸਾਡੇ ਸਾਹਮਣੇ ਆ ਰਹੇ ਆ।
ਹੂੰ ਹੂੰ।
2024 ਦੇ ਵਿੱਚ ਕਹਿੰਦੇ ਵੀ ਜਿਹੜੀ ਬੱਚਿਆਂ ਦੀ ਡੈਥ ਰੇਟ ਆ war ਦੇ ਵਿੱਚ ਕਿਤੇ ਹੋਣੀ, ਉਹ ਬੜੀ ਵੱਡੀ, ਉਹਦੀ ਫਿਗਰ ਬਹੁਤ ਉੱਪਰ ਜਾ ਵੜੀ।
ਹਾਂ ਹਾਂ।
ਜਿਵੇਂ ਹਾਂਜੀ
ਤੇ ਬੱਚਿਆਂ ਦੀ ਤੁਸੀਂ ਗੱਲ ਕਰ ਰਹੇ ਹੋ ਭਾਜੀ, ਇਹਦੇ 'ਚ ਆਪਾਂ ਇੱਕ ਹੋਰ ਕੜੀ ਜੋੜੀਏ, ਜੋ ਬੱਚਿਆਂ ਦੇ ਵਿੱਚ ਮੈਲਬਨ ਦੀ ਆਪਾਂ ਗੱਲ ਕਰੀਏ, ਕ੍ਰਾਈਮ ਰੇਟ ਵੱਧ ਰਿਹਾ, ਉਹ ਵੀ ਇਹੀ ਕਾਰਨ ਸੋਚਦੇ ਤੁਸੀਂ?
ਕ੍ਰਾਈਮ ਕਿਤੇ ਨਾ ਕਿਤੇ ਜਿਹੜਾ ਸੁਸਾਇਟੀ 'ਚ ਕ੍ਰਾਈਮ ਵੱਧ ਰਿਹਾ, ਹਨਾ, ਓਵਰਆਲ ਤਾਂ ਜੇ ਉਹਦਾ ਇਫੈਕਟ ਤਾਂ ਹੈ ਹੀ ਆ, ਹਨਾ, ਜਿਹੜਾ ਆਰਥਿਕ ਸੰਕਟ ਦਾ ਵੱਡਾ ਇਫੈਕਟ ਤਾਂ ਉਹਦੇ ਵਿੱਚ ਹੈ ਹੀ ਆ, ਹਨਾ।
ਹਾਂ ਹਾਂ ਹਾਂ। ਜੀ। ਹਾਂ ਹਾਂ ਹਾਂ।
ਔਰ ਜਿਹੜਾ ਹੁਣ ਆਪਾਂ ਗੱਲ ਕਰਦੇ ਸੀ Russia ਵਾਲੀ, Russia ਦੇ ਵਿੱਚ ਕਿਹਾ ਜਾਂਦਾ ਵੀ Russia Ukraine ਦੀ ਜੰਗ 'ਚ ਐਵਰੇਜ 16 ਬੱਚੇ ਵੀਕਲੀ ਜੰਗ ਦੀ ਭੇਟ ਚੜ੍ਹ ਰਹੇ ਜਿਹੜੇ ਮਰ ਰਹੇ ਆ।
ਜੀ ਜੀ। ਹੂੰ ਹੂੰ। ਜੀ ਜੀ।
ਐਵਰੇਜ ਵੀਕ ਦੀ ਜਦੋਂ ਜੰਗ ਸਟਾਰਟ ਹੋਈ ਆ।
ਹਾਂ ਹਾਂ
1600 ਸਮਥਿੰਗ ਪਲੱਸ ਜਿਹੜੇ ਬੱਚੇ ਹੁਣ ਤੱਕ ਮਾਰੇ ਜਾ ਚੁੱਕੇ ਆ, ਜਿਹੜੇ ਉਹਨਾਂ ਨੇ ਡਿਕਲੇਅਰ ਕੀਤੇ ਜਾ ਚੁੱਕੇ ਆ।
ਹੂੰ ਹੂੰ ਔਰ 2020 ਦੇ ਵਿੱਚ ਜਿਹੜਾ ਭਾਜੀ ਆਪਾਂ, Melbourne is the only city in the world who faced longest lockdown in the COVID, ਕਿ ਸਭ ਤੋਂ ਲੰਬਾ ਲੋਕਡਾਊਨ ਆਪਾਂ ਨੂੰ ਫੇਸ ਕਰਨਾ ਪਿਆ।
ਔਰ ਹਾਂਜੀ ਜੀ, ਫੇਸ ਕਰਨਾ
ਸਕੂਲ ਬੰਦ ਰਹੇ ਔਰ ਬੱਚੇ ਸਕੂਲ ਨਹੀਂ ਜਾ ਸਕੇ ਔਰ ਜੋ ਘਰ ਦੇ ਵਿੱਚ ਹੋਮ ਸਿਕਨੈਸ ਹੋਈ, ਸਕਰੀਨ ਦੇ ਯੂਜ਼ ਟੂ ਹੋ ਗਏ ਔਰ ਇੱਥੇ ਟਾਈਮ ਇੰਨਾ ਕੁ ਮਾਂ ਪਿਓ ਦੇ ਕੋਲ ਕਿ ਇੰਨਾ ਟਾਈਮ ਆਪਾਂ ਬੱਚਿਆਂ ਨੂੰ ਨਹੀਂ ਦਿੰਦੇ, ਕਿਉਂਕਿ ਅਦਾਰੇ ਸਾਡੇ ਇੱਦਾਂ ਦੇ ਨੇ, ਖਰਚੇ ਇੱਦਾਂ ਦੇ ਨੇ ਤੇ ਆਪਾਂ ਟਾਈਮ ਨਹੀਂ ਦੇ ਸਕਦੇ।
ਜੀ। ਹਾਂਜੀ ਜੀ
ਤੇ ਮੇਰੇ ਖਿਆਲ ਉਹਨੇ ਵੀ ਇਸ ਚੀਜ਼ ਦੇ ਉੱਤੇ ਬੜਾ ਇੱਕ ਵਰਕ ਕੀਤਾ ਕਿ ਜੋ ਕ੍ਰਾਈਮ ਰੇਟ ਵੱਧ ਰਿਹਾ ਬੱਚਿਆਂ ਦੇ ਵਿੱਚ, ਸਟੈਬਿੰਗ ਕਰ ਰਹੇ ਨੇ ਬੱਚੇ, ਕਾਰ ਚੋਰੀਆਂ ਕਰ ਰਹੇ ਨੇ।
ਜੀ, ਬਿਲਕੁਲ ਜੀ,
ਉਹ ਪਿੱਛੇ ਜੀ ਆਪਾਂ ਇੱਕ ਖਬਰ ਵੀ ਨਸ਼ਰ ਕੀਤੀ ਸੀ ਆਪਣੇ ਚੈਨਲ ਦੇ ਉੱਤੇ ਕਿ ਜੋ 10 ਜਾਂ 15 ਜੋ ਬੜੇ ਹੀਨੀਅਸ ਕ੍ਰਿਮੀਨਲ ਨੇ, ਉਹਨਾਂ ਦੀ ਲਿਸਟ ਜਾਰੀ ਕੀਤੀ ਤੇ ਉਹਦੇ ਜਿਹੜਾ ਸਭ ਤੋਂ ਘੱਟ ਉਮਰ ਦਾ ਜਿਹੜਾ ਕ੍ਰਿਮੀਨਲ ਸੀ, ਉਹਦੀ ਉਮਰ ਸਿਰਫ 13 ਸਾਲ ਸੀ ਤੇ ਉਹ 13 ਸਾਲ ਦੀ ਇੱਕ ਛੋਟੀ ਜਿਹੀ ਬੱਚੀ ਸੀ।
ਬਿਲਕੁਲ ਹਾਂਜੀ, ਬਿਲਕੁਲ
ਤੇ ਉਹਦੇ ਵਿੱਚ ਮੇਰੇ ਖਿਆਲ ਅੰਡਰ 20 ਮੇਰੇ ਖਿਆਲ 5 ਕੇ 6 ਬੱਚੇ ਸਨ, ਵਿੱਚੋਂ ਦੋ ਮੁੰਡੇ, ਚਾਰ ਕੁੜੀਆਂ ਸੀਗੀਆਂ।
ਹਾਂਜੀ ਜੀ,
ਔਰ ਇਹ ਬਹੁਤ ਇੱਕ ਸਵਾਲੀਆ ਨਿਸ਼ਾਨ ਹੈ। 2025 ਦੇ ਵਿੱਚ ਵੀ ਆਪਾਂ ਨੂੰ ਇਹਦੇ ਤੇ ਕੰਮ ਕਰਨਾ ਪੈਣਾ।
ਬਿਲਕੁਲ ਜੀ,
ਆਪਾਂ ਆਪਣੇ ਘਰ ਦੀ ਜ਼ਿੰਮੇਵਾਰੀ ਚੁੱਕ ਸਕਦੇ ਹਾਂ, ਸਾਡੇ ਬੱਚੇ ਕਿੱਥੇ ਜਾ ਰਹੇ ਨੇ, ਉਹਨਾਂ ਦੀ ਫਰੈਂਡ ਲਿਸਟ ਦੇ ਵਿੱਚ ਕਿਹੜੇ ਫਰੈਂਡ ਨੇ, ਉਹ ਸੋਸ਼ਲ ਮੀਡੀਆ ਤੇ ਕੀ ਕੀ ਦੇਖ ਰਹੇ ਨੇ, ਉਹਨਾਂ ਦੀ ਗੂਗਲ ਹਿਸਟਰੀ ਕੀ ਦੱਸ ਰਹੀ ਹੈ, YouTube ਤੇ ਕੀ ਦੇਖ ਰਹੇ ਨੇ, ਕਿੱਦਾਂ ਦਾ ਕੰਮ ਕਰ ਰਹੇ ਨੇ, ਤੇ ਉਹ ਸਾਰਾ ਮੇਰੇ ਖਿਆਲ ਸਾਨੂੰ ਐਜ਼ ਏ ਪੇਰੈਂਟ ਉਹਨਾਂ ਨੂੰ ਇੱਕ ਵਾਚ ਕਰਨਾ ਪੈਣਾ।
ਬਿਲਕੁਲ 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 ਜੀ, ਬਿਲਕੁਲ ਜੀ। ਕਿੰਨੀਆਂ ਵਾਰ ਤਾਂ ਆਪਾਂ ਹੁਣ ਦੇਖੀਏ ਤਾਂ ਪਿਛਲੇ ਸਾਲ 'ਚ ਹੀ ਆਪਾਂ ਪਿਛਲੇ ਮਹੀਨਿਆਂ 'ਚ ਹੀ ਦੇਖਿਆ, ਘੱਟੋ ਘੱਟ ਆਪਾਂ ਸਾਊਥ ਈਸਟ 'ਚ ਬੈਠੇ ਹਾਂ, ਆਪਣਾ ਸਟੂਡੀਓ ਸਾਊਥ ਈਸਟ 'ਚ ਆ। ਇਹਦੇ ਆਲੇ ਦੁਆਲੇ ਜੇ ਆਪਾਂ ਨਿਗਾਹ ਮਾਰੀਏ ਤਾਂ ਕਾਰਾਂ ਚੋਰੀ ਦਾ ਹਰ ਰੋਜ਼ ਕਿੰਨੀ ਵੱਡੇ ਪੱਧਰ 'ਤੇ ਹੋ ਰਿਹਾ।
ਜੀ ਜੀ
ਉਹਦੇ 'ਚ ਵੀ ਜਦੋਂ ਇਨਵੋਲਵਮੈਂਟ ਜਾਂ ਹੁੰਦੀ ਆ ਜਾਂ ਕੋਈ ਫੜਿਆ ਜਾਂਦਾ ਤਾਂ ਉਹ ਬਾਹਲੇ ਟੀਨੇਜਰ ਹੀ ਹੁੰਦੇ ਆ, ਹਨਾ।
ਟੀਨੇਜਰ ਹੁੰਦੇ ਆ ਜੀ।
ਹਾਂ, ਉਹ ਕਿਤੇ ਨਾ ਕਿਤੇ ਸੁਸਾਇਟੀ ਦਿਨ ਬ ਦਿਨ ਤਿਲਕ ਰਹੀ ਆ, ਵੀ ਵਰਸ ਹੋ ਰਹੀ ਆ।
ਯਾਨੀ ਜਿਹੜੀ ਮੋਰਲਸ ਨੇ, ਜਿਹੜੇ ਐਥਿਕਸ ਨੇ, ਉਹ ਡਾਊਨ ਜਾ ਰਹੇ ਨੇ।
ਹਾਂਜੀ, ਐਥਿਕਸ ਡਾਊਨ ਜਾ ਰਿਹਾ।
ਟੈਕਨੀਕਲੀ ਔਰ ਮੈਟੀਰੀਅਲਿਸਟਿਕ ਆਪਾਂ ਗੱਲ ਕਰੀਏ ਤਾਂ ਆਪਾਂ ਸਟਰੋਂਗ ਹੋ ਰਹੇ ਹਾਂ, ਲੇਕਿਨ ਕਿਤੇ ਨਾ ਕਿਤੇ ਸਾਡੀ ਮੋਰੈਲਿਟੀ ਹੈ, ਜੋ ਸਾਡੀ ਨੈਤਿਕਤਾ ਹੈ, ਜੋ ਸਾਡੇ ਐਥਿਕਸ ਨੇ, ਉਹ ਡਾਊਨ ਹੋ ਰਹੇ ਨੇ ਤੇ ਉਹਦੇ ਤੇ ਮੇਰੇ ਖਿਆਲ 2025 ਦੇ ਵਿੱਚ ਕੰਮ ਕਰਨਾ ਬਣਦਾ।
ਬਿਲਕੁਲ ਜੇ ਆਪਾਂ ਸਧਾਰਨ ਭਾਸ਼ਾ 'ਚ ਗੱਲ ਕਰੀਏ ਤਾਂ ਮਨੁੱਖ ਕਿਹਾ ਮੰਨਿਆ ਜਾ ਰਿਹਾ ਵੀ ਮਨੁੱਖ ਤਰੱਕੀ ਕਰ ਰਿਹਾ ਹਰ ਸਾਲ, ਹਰ ਮਹੀਨੇ, ਹਰ ਦਿਨ, ਪਰ ਕਿਤੇ ਕਿਤੇ ਲੱਗਦਾ ਐਥੀਕਲੀ ਵੀ ਮਨੁੱਖ ਓਨਾ ਹੀ ਗਰਕ ਰਿਹਾ ਡੇ ਬਾਈ ਡੇ।
ਜੀ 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 ਜੀ
ਵੀ ਇੱਕ ਤਾਂ ਮਤਲਬ ਬੱਚਿਆਂ ਨੂੰ ਪਾਲਣ 'ਚ ਜਾਂ ਕਿਤੇ ਕਮੀਆਂ ਆ ਰਹੀਆਂ, ਸੁਸਾਇਟੀ ਜਿਹੜੀ ਉਹ ਗਰਕ ਰਹੀ ਆ।
ਹਾਂ ਹਾਂ ਜੀ ਜੀ
ਉਹ ਭਾਵੇਂ ਆਪਾਂ ਦੇਖੀਏ ਵੱਡੇ ਤੋਂ ਵੱਡੇ ਲੀਡਰ, ਵੱਡੇ ਤੋਂ ਵੱਡੇ ਦੀਆਂ ਦੇਸ਼ਾਂ ਦੀਆਂ ਸਰਕਾਰਾਂ, ਵੱਡੇ ਤੋਂ ਵੱਡੇ ਕਾਰਪੋਰੇਟ ਆ ਜਿਹੜੇ, ਉਹ ਹੌਲੀ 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 ਮੁਨਾਫਾ ਮੁਨਾਫਾ ਮੁਨਾਫਾ, ਬਸ ਸਿਰਫ ਉਧਰ ਨੂੰ ਹੀ ਜਾ ਰਹੀ ਗੱਲ ਹੈ ਨਾ।
ਜੀ ਜੀ ਜੀ
ਆਮ ਮਨੁੱਖ ਵੀ ਹੁਣ ਉਸੇ ਲਗਜ਼ਰੀ 'ਚ, ਉਸੇ ਚਮਕ ਦਮਕ 'ਚ ਹੀ ਗਵਾਚਦਾ ਜਾਂਦਾ, ਡੁੱਬਦਾ ਜਾਂਦਾ ਹੈਗਾ।
ਜੀ ਜੀ ਜੀ
ਜਿਹਦੇ ਕਰਕੇ ਕਾਸ਼ ਅਸੀਂ ਮਤਲਬ ਉਮੀਦ ਕਰਦੇ ਵੀ 2025 ਦੇ ਵਿੱਚ ਸ਼ਾਇਦ ਇੱਕ ਨਵਾਂ ਸਾਲ, ਨਵਾਂ ਦਿਨ ਤੇ ਲੋਕ ਅੱਜ ਸ਼ੁਰੂ ਹੋਇਆ ਹੈਗਾ ਨਾ, ਅਸੀਂ ਥੋੜ੍ਹਾ ਜਿਹਾ ਧਿਆਨ ਉੱਧਰਲੇ ਪਾਸੇ ਨੂੰ ਦੇਣਾ ਸ਼ੁਰੂ ਕਰੀਏ ਵੀ ਸੁਸਾਇਟੀ ਦੇ ਐਥਿਕਸ ਵੀ ਲੋਕ ਅਡੋਪਟ ਕਰਨ
ਹਾਂ ਹਾਂ ਹੂੰ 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 ਹੂੰ
ਇਹੀ ਸਾਡੀ ਤਮੰਨਾ ਹੈ।
ਤੇ ਜਾਂਦੇ ਜਾਂਦੇ ਜੇ ਆਪਾਂ ਐਂਟਰਟੇਨਮੈਂਟ ਦੇ ਵਿੱਚ ਆਪਾਂ ਗੱਲ ਕੀਤੀ, ਜਾਂਦੇ ਜਾਂਦੇ ਆਪਾਂ ਜੇ ਕ੍ਰਿਕਟ ਬਾਰੇ ਗੱਲ ਕਰ ਰਹੀਏ, ਕਿਉਂਕਿ ਮੈਲਬਰਨ ਕ੍ਰਿਕਟ ਗਰਾਊਂਡ ਤੁਸੀਂ ਵੀ ਮੈਚ ਦੇਖਣ ਗਏ, ਬਾਕਸਿੰਗ ਡੇ ਟੈਸਟ ਇੱਕ ਬਹੁਤ ਵੱਡਾ ਇਵੈਂਟ ਹੋਇਆ, ਰਿਕਾਰਡ ਬਣ ਗਿਆ, ਮੇਰੇ ਖਿਆਲ 3,70,72,000 ਬੰਦਾ 5 ਦਿਨਾਂ ਦੇ ਵਿੱਚ ਉੱਥੇ ਪਹੁੰਚਿਆ ਜੋ ਗਰਾਊਂਡ ਦੇ ਵਿੱਚ ਮੌਜੂਦ ਸੀ।
ਹਾਂਜੀ ਜੀ ਜੀ
ਟਿਕਟਾਂ ਜ਼ਿਆਦਾ ਵਿਕੀਆਂ, 4 ਲੱਖ ਤੋਂ ਜ਼ਿਆਦਾ ਟਿਕਟਾਂ ਗਈਆਂ, ਲੇਕਿਨ ਕਹਿੰਦੇ ਨੇ ਕਿ ਉਹ ਬੰਦੇ ਉਹਨੇ ਪਹੁੰਚ ਨਹੀਂ ਸਕੇ, ਕੋਈ ਰੁਝੇਵੇਂ ਕਰਕੇ, ਨਵੇਂ ਸਾਲ ਦੀ ਤਿਆਰੀ ਕਰਕੇ ਇੱਧਰ ਉੱਧਰ ਹੋ ਗਏ, ਲੇਕਿਨ 3,74,000 ਦੇ ਕਰੀਬ ਸ਼ਾਇਦ ਬੰਦਾ ਉੱਥੇ ਪਹੁੰਚਿਆ।
ਜੀ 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 ਜੀ
ਤੇ ਭਾਰਤੀ ਟੀਮ ਜੋ ਹੈ ਇੱਕ ਡਰਾਅ ਮੈਚ ਉਹਨਾਂ ਦੀ ਇੱਕ ਕਹਿੰਦੇ ਨੇ ਕਿ ਗਿਫਟ ਦੇ ਦਿੱਤਾ।
ਹਾਂਜੀ,
ਤੇ ਸਿਡਨੀ ਦੇ ਵਿੱਚ 3 ਤਰੀਕ ਨੂੰ ਮੈਚ ਦੁਬਾਰਾ ਸ਼ੁਰੂ ਹੈ। ਤੁਸੀਂ ਕੀ ਸੋਚਦੇ ਹੋ ਕਿ ਇੰਡੀਆ ਕਮਬੈਕ ਕਰੇਗਾ, ਨਹੀਂ ਕਰੇਗਾ?
ਬਿਲਕੁਲ ਜੀ। ਉਮੀਦ ਕਰਦੇ ਹਾਂ ਹਨਾ ਵੀ ਕਮ ਬੈਕ ਕਰੇ ਤੇ ਘੱਟੋ ਘੱਟ ਸੀਰੀਜ਼ ਡਰਾ ਹੋਵੇ ਹਨਾ।
ਜੀ ਜੀ
ਤੇ ਅੱਗੇ ਦੇਖੋ ਹੁਣ ਕੀ ਹੁੰਦਾ।
ਜੀ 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 ਉਮੀਦ ਕਰਦੇ ਹਾਂ ਕਿ 2025 ਦੇ ਵਿੱਚ ਜੋ ਹੈ ਇੰਡੀਅਨ ਟੀਮ ਔਰ ਸਾਡੀ ਪੰਜਾਬੀ ਕਮਿਊਨਿਟੀ ਸਾਰੇ ਤਰੱਕੀਆਂ ਕਰਨਗੇ ਔਰ ਤੁਸੀਂ ਜੋ ਹੈ ਹੁੰਮ ਹੁਮਾ ਕੇ ਹਰ ਜਗ੍ਹਾ ਪਹੁੰਚੋਗੇ ਔਰ ਸਾਰੀ ਜਗ੍ਹਾ ਜੋ ਹੈ ਤੁਸੀਂ ਇਸ ਚੀਜ਼ ਦਾ ਤੁਸੀਂ ਲਾਹਾ ਖੱਟੋਗੇ।
ਜੀ
ਮੇਰੇ ਖਿਆਲ ਹੁਣ ਮੈਨੂੰ ਇਸ਼ਾਰਾ ਹੋ ਰਿਹਾ ਕਿ ਆਪਾਂ ਇਹ ਪ੍ਰੋਗਰਾਮ, ਜੀ ਗੁਰਪ੍ਰੀਤ ਬਾਈ ਤੁਹਾਡਾ।
ਹਾਂਜੀ, ਆਪਾਂ ਗੱਲ ਕਰ ਰਹੇ ਸੀ 2025 ਦੇ ਬਾਰੇ, ਸਪੋਰਟਸ ਦੇ ਬਾਰੇ।
ਹੂੰ ਹੂੰ
ਆਪਾਂ ਜੇ ਸਪੈਸ਼ਲ ਇਸ ਫੀਲਡ ਦੀ ਗੱਲ ਕਰੀਏ ਨਾ, ਮੈਨੂੰ ਲੱਗਦਾ ਪੰਜਾਬੀ ਕਮਿਊਨਿਟੀ ਲਈ 2025 ਆਸਟ੍ਰੇਲੀਆ ਦੇ ਵਿੱਚ ਘੱਟੋ ਘੱਟ ਇੱਕ ਵਧੀਆ ਸਾਲ ਹੋਊਗਾ ਖਾਸ ਕਰਕੇ। ਔਰ ਜੇ ਆਪਾਂ ਐਥਲੈਟਿਕਸ ਦੀ ਗੱਲ ਕਰੀਏ, ਸਪੋਰਟਸ ਦੀ ਗੱਲ ਕਰੀਏ, 2025 ਦੇ ਵਿੱਚ ਚੰਗੇ ਰਿਜ਼ਲਟ ਆਉਣ ਦੀ ਉਮੀਦ ਆ, ਕਿਉਂਕਿ ਕਾਫੀ ਵੱਡੀ ਪੱਧਰ 'ਤੇ ਆਪਣੀ ਕਮਿਊਨਿਟੀ 'ਚ ਤਿਆਰੀ ਚੱਲ ਰਹੀ ਆ ਹੈ ਨਾ।
ਹੂੰ
ਖਾਸ ਕਰਕੇ ਆਪਾਂ ਦੇਖੀਏ ਇੱਥੇ ਵੀ ਕੇਸੀ ਫੀਲਡ 'ਚ ਕਾਫੀ 20-25 ਬੱਚੇ ਆਪਣੇ ਤਿਆਰੀ ਕਰ ਰਹੇ ਆ ਔਰ ਸਿਡਨੀ 'ਚ ਵੀ ਇੱਕ ਕਲੱਬ ਤਿਆਰੀ ਕਰਵਾ ਰਹੀ ਆ ਨਾ।
ਹੂੰ ਹੂੰ ਜੀ ਜੀ
ਔਰ ਬੱਚੇ ਜਿਹੜੇ ਪਿਛਲੇ ਸਾਲਾਂ ਦੇ ਵਿੱਚ ਰਿਜ਼ਲਟ ਬਹੁਤ ਸੋਹਣੇ ਆਏ ਆ ਤੇ ਇਸ ਸਾਲ ਉਮੀਦ ਆ ਵੀ ਪੰਜਾਬੀ ਕਮਿਊਨਿਟੀ ਦਾ ਨਾਂ ਵੱਡੇ ਅੱਖਰਾਂ 'ਚ ਸੁਣਨ ਨੂੰ ਮਿਲੂਗਾ, ਉਮੀਦ ਕੀਤੀ ਜਾਂਦੀ ਆ।
ਜੀ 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 ਤੁਸੀਂ ਵੀ ਆਪਣੀ ਫੈਮਿਲੀ ਦੇ ਵਿੱਚ, ਮੇਰੇ ਖਿਆਲ ਤੁਹਾਡੀ ਬੱਚੇ ਵੀ ਜੋ ਹੈ ਕਰ ਰਹੇ ਨੇ ਔਰ ਨੈਸ਼ਨਲ ਜੋ ਹੈ ਹੋਇਆ ਔਰ ਉਹਦੇ ਵਿੱਚ ਹੁੰਮ ਹੁਮਾ ਕੇ ਪਾਰਟਿਸਪੇਟ ਇੱਥੋਂ ਦੇ ਬੱਚਿਆਂ ਨੇ ਕੀਤਾ, ਵਧੀਆ ਰਿਜ਼ਲਟ ਆਏ।
ਹਾਂਜੀ ਹਾਂਜੀ ਹਾਂਜੀ।
ਔਰ ਗੁਰਪ੍ਰੀਤ ਬਾਈ
ਲਗਭਗ 40 ਤੋਂ 50 ਬੱਚੇ ਜਿਹੜੇ ਹੈਗੇ ਐਕਟਿਵ ਆ ਆਸਟ੍ਰੇਲੀਅਨ ਐਥਲੈਟਿਕਸ ਦੇ ਵਿੱਚ ਇਸ ਵੇਲੇ।
ਐਕਟਿਵ ਹੈ ਆਸਟ੍ਰੇਲੀਅਨ ਐਥਲੈਟਿਕਸ ਵਿੱਚ ਔਰ ਕ੍ਰਿਕਟ ਦੇ ਵਿੱਚ ਵੀ ਅੱਛੇ ਕਰ ਰਹੇ ਨੇ। ਮੇਰੇ ਖਿਆਲ ਅੰਡਰ 19 ਵਿੱਚ ਜਾਂ ਮੇਰੇ ਖਿਆਲ ਨੈਸ਼ਨਲ ਆਸਟ੍ਰੇਲੀਅਨ ਵੀਮਨ ਟੀਮ ਦੇ ਵਿੱਚ ਵੀ ਸਾਡੀ ਦੋ ਬੱਚਿਆਂ ਦਾ, ਪੰਜਾਬੀ ਬੱਚਿਆਂ ਦਾ ਸਿਲੈਕਸ਼ਨ ਹੋਇਆ।
ਹਾਂਜੀ, ਪੰਜਾਬੀ ਬੱਚਿਆਂ ਦੀ ਸਿਲੈਕਸ਼ਨ ਹੋ ਗਈ, ਦੋ ਬੱਚਾ ਲੜਕਿਆਂ ਦੀ ਹੋਈ ਹੈ ਅੰਡਰ 19 ਚ, ਇੱਕ ਲੜਕੀ ਦੀ ਹੋਈ ਹੈ।
ਜੀ ਜੀ ਦੋ ਲੜਕੇ ਤਾਂ ਖੇਡ ਕੇ ਆਏ ਆਲਰੇਡੀ, world ਕੱਪ ਖੇਡ ਕੇ ਆਏ ਔਰ ਅੰਡਰ 19, ਲੇਕਿਨ ਮੇਰੇ ਖਿਆਲ ਹੁਣ ਦੋ ਕੁੜੀਆਂ ਦੀ ਸਿਲੈਕਸ਼ਨ ਹੋਈ ਹੈ ਔਰ ਹੁਣ ਖੇਡਣਗੀਆਂ ਮੇਰੇ ਹਿਸਾਬ ਨਾਲ ਜੋ ਹੈ ਐਸ਼ਜ਼ ਜੋ ਸ਼ੁਰੂ ਹੋ ਰਹੀ ਹੈ ਵੀਮਨ ਦਾ, ਉਹ ਮੇਰੇ ਖਿਆਲ ਹਾਂਜੀ world ਕੱਪ ਦੇ ਵਿੱਚ ਵੀ ਖੇਡਣਗੇ।
ਹਾਂ ਹਾਂਜੀ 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 ਜੀ
ਔਰ ਉਮੀਦ ਕਰਦੇ ਹਾਂ ਕਿ ਸਾਡੀ ਪੰਜਾਬੀ ਕਮਿਊਨਿਟੀ ਇੱਦਾਂ ਹੀ ਜੋ ਹੈ ਤਰੱਕੀ ਕਰੇਗੀ।
ਬਿਲਕੁਲ।
ਔਰ ਜਦੋਂ
ਹਾਂਜੀ, ਹਾਕੀ ਦੀ ਵੀ ਕਲੱਬਾਂ ਜਿਹੜੀਆਂ ਤਿੰਨ ਚਾਰ ਮੇਨ ਕਲੱਬਾਂ ਇੱਥੇ ਹਾਕੀ ਦੀਆਂ, ਉਹਨਾਂ ਦੇ ਵਿੱਚ ਵੀ ਆਪਣੇ ਵਧੀਆ ਅਚੀਵਮੈਂਟਸ ਉਹਨਾਂ ਦੀਆਂ।
ਹੂੰ ਹੂੰ ਜੀ ਜੀ
ਉਹ ਮੇਰੇ ਖਿਆਲ ਡਿਵੀਜ਼ਨ ਅਪ ਹੋਈ ਆ ਉਹਨਾਂ ਦੀ ਕਲੱਬਾਂ ਦੀ ਸ਼ਾਇਦ।
ਜੀ ਜੀ
ਅਤੇ ਵਾਲੀਬਾਲ 'ਚ ਵੀ ਜਿਹੜੀ ਆਪਣੇ ਪੈਕਨਮ ਦੀ ਟੀਮ ਆ, ਉਹਦੇ ਚਾਰ ਪਲੇਅਰ ਮੈਂ ਨਿਊਜ਼ ਸ਼ਾਇਦ ਇਸੇ ਸਾਲ ਦੀ ਹੋਈ ਆ, ਜਿਹੜੇ ਉਹ ਸਟੇਟ ਟੀਮ 'ਚ, ਵਿਕਟੋਰੀਆ ਟੀਮ 'ਚ ਆਏ ਆ ਔਰ ਬਹੁਤ ਵਧੀਆ ਉਹ ਪਰਫੋਰਮ ਕਰ ਰਹੇ ਆ।
ਹੂੰ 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 ਹੂੰ
ਕਾਫੀ ਸਾਰੀਆਂ ਇਹੋ ਜਿਹੀਆਂ ਖਬਰਾਂ ਸਪੋਰਟਸ ਨਾਲ ਸੰਬੰਧਿਤ, ਸਾਡੀ ਕਮਿਊਨਿਟੀ ਦੀ ਇਨਵੋਲਵਮੈਂਟ ਹੋ ਰਹੀ ਜਿਹੜੀ ਬਹੁਤ ਚੰਗਾ ਸ਼ਗਨ ਆ ਸਾਡੇ ਲਈ, ਕਿਉਂਕਿ ਅਸੀਂ ਇਕੱਲੇ ਪੈਸੇ ਕਮਾਉਣ ਜਾਂ ਅਮੀਰ ਬਣਨ ਨਹੀਂ ਇੱਥੇ ਆਏ।
ਹੂੰ ਹੂੰ ਓਕੇ ਹੂੰ ਹੂੰ
ਅਸਲ 'ਚ ਤਾਂ ਸੋਹਣੀ ਜ਼ਿੰਦਗੀ ਜਿਉਣ ਆਏ ਹਾਂ, ਸੋਹਣਾ ਸਾਡਾ ਜਿਹੜਾ ਭਵਿੱਖ ਅਸੀਂ ਦੇਖ ਰਹੇ ਹਾਂ ਔਰ ਇੱਕ ਜਿਹੜਾ ਸਪੋਰਟਸ ਆ, ਇੱਕ ਚੰਗਾ ਰਸਤਾ।
ਜੀ ਜੀ। ਆਲ ਓਵਰ ਆਪਾਂ ਕਹਿ ਸਕਦੇ ਹਾਂ ਕਿ ਆਪਾਂ ਸਹੀ ਸਮੇਂ ਤੇ, ਸਹੀ ਮੌਕੇ ਤੇ ਔਰ ਸਹੀ ਲੋਕਾਂ ਦੇ ਵਿੱਚ ਵਿਚਰ ਰਹੇ ਹਾਂ।
ਜੀ।
ਆਸਟ੍ਰੇਲੀਆ ਦਾ ਦੇਸ਼ ਹੈ, ਇੱਥੋਂ ਦੀ ਸਰਕਾਰਾਂ ਦੀ ਇੱਥੇ ਦੀ ਫੈਸਿਲਿਟੀਜ਼ ਹੈਗੀਆਂ ਨੇ ਕਿ ਬੱਚੇ ਇੱਥੇ ਖੇਡਾਂ ਦੇ ਵਿੱਚ ਔਰ ਪੜ੍ਹਾਈ ਦੇ ਵਿੱਚ ਬਹੁਤ ਵਧੀਆ ਫਿਊਚਰ ਬਣਾ ਸਕਦੇ ਆ।
ਹਾਂਜੀ। ਜੀ। ਬਿਲਕੁਲ ਜੀ।
ਔਰ ਜਾਂਦੇ ਜਾਂਦੇ ਆਪਾਂ ਹੁਣ ਜੇ ਪ੍ਰੋਗਰਾਮ ਫਿਨਿਸ਼ ਕਰੀਏ ਤੇ ਇੱਕ ਛੋਟੀ ਜਿਹੀ ਸਟੋਰੀ ਨਾਲ ਮੈਂ ਫਿਨਿਸ਼ ਕਰਨਾ ਚਾਹੂੰਗਾ।
ਜੀ।
ਤੇ ਕਹਿੰਦੇ ਨੇ ਕਿ ਇੱਕ ਵਾਰੀ ਇੱਕ ਚਿੜੀਆ ਦੇ ਘਰ ਦੇ ਵਿੱਚ ਨਾ ਇੱਕ ਊਂਠ ਤੇ ਉਹਦਾ ਊਂਠਣੀ ਦਾ ਬੱਚਾ ਜੋ ਹੈ ਖੜੇ ਸੀ, ਔਰ ਊਂਠਣੀ ਦੇ ਬੱਚੇ ਨੇ ਆਪਣੀ ਮਾਂ ਨੂੰ ਪੁੱਛਿਆ, ਊਂਠਣੀ ਨੂੰ, ਕਿ ਆਹ ਜੋ ਸਾਡਾ ਕੁੱਬੜ ਹੈ ਇਹ ਕਿਸ ਚੀਜ਼ ਵਾਸਤੇ ਹੈ?
ਜੀ।
ਤੇ ਉਹਦੀ ਮਾਂ ਕਹਿੰਦੀ ਹੈ ਕਿ ਇਹ ਕੁੱਬੜ ਇਸ ਵਾਸਤੇ ਵੀ ਰੇਗਿਸਤਾਨ ਦੇ ਵਿੱਚ ਜੋ ਹੈ ਸਾਨੂੰ ਬਹੁਤ ਲੰਬਾ ਤੁਰਨਾ ਪੈਂਦਾ, ਇਹਦੇ 'ਚ ਆਪਾਂ ਪਾਣੀ ਸਟੋਰ ਕਰ ਸਕਦੇ ਹਾਂ ਤਾਂ ਕਿ ਸਾਨੂੰ ਪਿਆਸ ਲੱਗੇ ਤੇ ਆਪਾਂ ਇਹਦੇ ਅੰਦਰੋਂ ਪਾਣੀ ਆਪਾਂ ਪੀ ਕੇ ਪਿਆਸ ਬੁਝਾ ਸਕੀਏ।
ਹਾਂਜੀ। ਹਾਂਜੀ।
ਤੇ ਕਹਿੰਦੇ ਨੇ ਕਿ ਇਹ ਸਾਡੇ ਖੁਰ ਏਡੇ ਲੰਬੇ ਲੰਬੇ ਕਿਉਂ ਨੇ? ਉਹ ਕਹਿੰਦੇ ਨੇ ਕਿ ਤਾਂ ਕਿ ਰੇਗਿਸਤਾਨ ਦੇ ਵਿੱਚ ਸਾਨੂੰ ਬਹੁਤ ਲੰਬਾ ਚੱਲਣਾ ਪੈਂਦਾ।
ਹਾਂਜੀ।
ਫਿਰ ਉਹ ਕਹਿੰਦੇ ਕਿ ਸਾਡੀ ਪਲਕਾਂ ਦੇ ਉੱਤੇ ਲੰਬੇ ਲੰਬੇ ਵਾਲ ਕਿਉਂ ਨੇ? ਕਹਿੰਦੇ ਨੇ ਕਿ ਰੇਗਿਸਤਾਨ ਦੇ ਵਿੱਚ ਨਾ ਰੇਤ ਬਹੁਤ ਉੱਡਦੀ ਹੈ ਤੇ ਆਪਾਂ ਅੱਖਾਂ ਬੰਦ ਕਰ ਲੈਂਦੇ ਹਾਂ ਤੇ ਉਹ ਸਾਨੂੰ ਜੋ ਹੈ ਕਵਰਿੰਗ ਕਰਦੀ ਹੈ। ਤੇ ਚੌਥਾ ਫਿਰ ਜਿਹੜਾ ਸਵਾਲ ਪੁੱਛਿਆ, ਉਹ ਸਵਾਲ ਸੁਣ ਕੇ ਊਂਠਣੀ ਜੋ ਹੈ ਬਿਲਕੁਲ ਚਾਰੋਂ ਖਾਨੇ ਚਿੱਤ ਹੋ ਗਈ ਕਿ ਇਹ ਬੱਚੇ ਨੇ ਸਵਾਲ ਕਿੱਦਾਂ ਕੀਤਾ। ਉਹ ਬੱਚਾ ਕਹਿੰਦਾ ਕਿ ਚਲੋ ਕੂਬੜ ਇਹਦੇ 'ਚ ਪਾਣੀ ਜਮ੍ਹਾਂ ਹੁੰਦਾ ਤੇ ਜਿਹੜੇ ਖੁਰ ਨੇ ਉਹ ਚਲੋ ਆਪਾਂ ਰੇਗਿਸਤਾਨ ਦੇ ਵਿੱਚ ਟੁਰਦੇ ਹਾਂ ਤਾਂ ਇਹ ਜੋ ਹੈ ਬਹੁਤ ਵੱਡੇ ਵੱਡੇ ਨੇ, ਪਲਕਾਂ ਨੇ ਸਾਨੂੰ ਰੇਤ ਤੋਂ ਬਚਾਉਂਦੀਆਂ ਨੇ, ਤੇ ਇੰਨਾ ਕੁਝ ਹੋਣ ਦੇ ਬਾਵਜੂਦ ਆਪਾਂ ਚਿੜੀਆ ਘਰ 'ਚ ਕੀ ਕਰ ਰਹੇ ਹਾਂ?
ਹਾਂਜੀ।
ਯਾਨੀ ਤੁਸੀਂ ਸਹੀ ਸਮੇਂ ਤੇ ਸਹੀ ਲੋਕਾਂ ਦੇ ਵਿੱਚ ਹੋਣੇ ਚਾਹੀਦੇ ਹੋ।
ਬਿਲਕੁਲ।
ਇਹ ਜੋ ਹੈ ਕਿਸਮਤ ਹੁੰਦੀ ਹੈ ਤੇ ਅਸੀਂ ਸਹੀ ਸਮੇਂ ਤੇ ਹੈਗੇ ਹਾਂ ਔਰ ਸਹੀ ਲੋਕਾਂ ਦੇ ਵਿੱਚ ਬੈਠੇ ਹਾਂ ਔਰ ਐਸੇ ਦੇਸ਼ ਵਿੱਚ ਬੈਠੇ ਹਾਂ ਕਿ ਜਿੱਥੇ ਸਾਨੂੰ ਜੋ ਹੈ ਫੈਸਿਲਿਟੀਜ਼ ਮਿਲ ਰਹੀਆਂ ਨੇ।
ਸੇਮ ਲੋਕਾਂ ਦੇ ਵਿੱਚ। ਬਿਲਕੁਲ ਜੀ।
ਬਸ ਸਾਨੂੰ ਮਿਹਨਤ ਕਰਨੀ ਹੈ ਔਰ ਸਾਨੂੰ ਲਾਈਨ ਦੇ ਵਿੱਚ ਹਮੇਸ਼ਾ ਲੱਗੇ ਰਹਿਣਾ, ਕਦੇ ਵੀ ਮਿਹਨਤ ਤੋਂ ਜੋ ਹੈ ਪਿੱਛੇ ਨਹੀਂ ਹਟਣਾ, ਜੋ ਕਿ ਸਾਡੀ ਪੰਜਾਬੀ ਕਮਿਊਨਿਟੀ ਦੀ ਇੱਕ ਪਹਿਚਾਣ ਹੈ।
ਬਿਲਕੁਲ ਜੀ। ਬਿਲਕੁਲ ਜੀ, ਕਦੇ ਵੀ ਸਾਨੂੰ ਪਹਿਚਾਣ ਆ, ਕਦੇ ਵੀ ਸਾਨੂੰ ਸ਼ਾਰਟ ਰਸਤਾ ਅਪਣਾ ਕੇ ਤੇਜ਼ੀ ਨਹੀਂ ਕਰਨੀ ਚਾਹੀਦੀ, ਕਿਉਂਕਿ ਸਾਡੇ ਜਿਹੜੇ ਵਾਰਸ ਸੀ ਸਾਡੇ ਗੁਰੂ ਸਾਹਿਬਾਨ ਆ ਅਤੇ ਜਾਂ ਸੰਤ ਫਕੀਰ ਆ, ਮਹਾਤਮਾ, ਉਹਨਾਂ ਨੇ ਸਾਨੂੰ ਬੜੀ ਸ਼ਾਂਤਮਈ ਅਤੇ ਜਿਹੜੀ ਧੀਰਜ ਭਰੀ ਜ਼ਿੰਦਗੀ ਜਿਉਣ ਲਈ ਸਾਨੂੰ ਸੰਦੇਸ਼ ਦਿੱਤਾ ਉਹਨਾਂ ਨੇ, ਅਤੇ ਸਾਨੂੰ ਉਸੇ ਫਾਲੋ ਕਰਕੇ ਚੱਲਣਾ ਚਾਹੀਦਾ।
ਜੀ ਜੀ ਜੀ। ਹੂੰ ਹੂੰ ਜੀ ਜੀ।
ਔਰ ਇਹ ਦੌੜ ਆ ਜਿਹੜੀ ਅੰਨ੍ਹੀ ਦੌੜ ਆ, ਉਹਦੇ 'ਚੋਂ ਬਚ ਕੇ ਰਿਲੈਕਸ ਹੋ ਕੇ ਉਮੀਦ ਕਰਦੇ 2025 ਦਾ ਸਾਲ ਆ ਜਿਹੜਾ ਅਸੀਂ ਆਪਣੀ ਜ਼ਿੰਦਗੀ ਨੂੰ ਇੰਜੋਏ ਕਰਾਂਗੇ।
ਜੀ।